ਦੇਖ ਸਕਦੇ ਹੋ ਕਿ ਜਿਹੜਾ ਜਮਨਾ ਦਰਿਆ, ਕਿੰਨੇ ਇਹਦੇ ਵਿੱਚ ਪਾਣੀ ਆ, ਇਹ ਤੁਹਾਨੂੰ ਵਿਖਾਉਂਦੇ ਆ। ਸਾਹਮਣੇ ਵੇਖ ਸਕਦੇ ਹੋ ਜਮਨਾ ਦਰਿਆ ਦੇ ਵਿੱਚ ਪਾਣੀ, ਜਮਨਾ ਦਰਿਆ ਦੇ ਵਿੱਚ ਚੱਲਦਾ ਹੋਇਆ ਬਹੁਤ ਜ਼ਿਆਦਾ ਪਾਣੀ ਦਾ ਜੋ ਦੇਖ ਸਕਦੇ ਹੋ ਤੁਸੀਂ, ਐਸ ਪਾਣੀ ਜਮਨਾ ਦਰਿਆ ਹੋਇਆ ਜਮਨਾ ਦਰਿਆ ਦਾ। ਸੋ ਇਸ ਕਰਕੇ ਸਾਹਮਣੇ ਵੇਖੋ ਕਿ ਪਾਣੀ ਜਿਹੜਾ ਕੰਢਿਆਂ ਦੇ ਉੱਤੇ ਚੱਲਦਾ ਹੋਇਆ। ਜਮਨਾ ਦਰਿਆ ਦੀ Update ਦੇਣ ਲਈ ਤੁਹਾਡੇ ਨਾਲ ਆਪਾਂ ਅੱਜ ਲਾਈਵ ਹੋਏ ਆ। ਜਮਨਾ ਦਰਿਆ ਜਿਹੜਾ ਇੱਕ ਬਹੁਤ ਵਿਸ਼ਾਲ ਰੂਪ, ਸਮੁੰਦਰ ਦਾ ਰੂਪ ਧਾਰਦਾ ਹੋਇਆ, ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਵੇਖੋ ਕਿਸ ਤਰ੍ਹਾਂ ਦੇ ਨਾਲ ਇਹ ਦਰਿਆ ਕਰਦਾ ਹੋਇਆ ਜਮਨਾ ਦਰਿਆ, ਜੋ ਪਾਣੀ ਇਹਦਾ ਦੇਖ ਸਕਦੇ ਹੋ ਕਿੰਨਾ ਕੰਢਿਆਂ ਤੋਂ ਉੱਤੇ ਚੱਲਦਾ ਹੋਇਆ ਇਹ ਜਮਨਾ ਦਰਿਆ ਦਾ ਪਾਣੀ। ਬਹੁਤ ਜ਼ਿਆਦਾ ਪਾਣੀ ਜਮਨਾ ਦਰਿਆ ਦੇ ਵਿੱਚ ਜਿਹੜਾ ਲਗਾਤਾਰ ਚੱਲਦਾ ਹੋਇਆ। ਇਹ Update ਤੁਹਾਡੇ ਨਾਲ ਸਾਂਝੀ ਕਰਦੇ ਹੋਏ ਆਪਾਂ ਵੇਖ ਸਕਦੇ ਹੋ, ਇੱਧਰ ਵੀ ਵੇਖ ਸਕਦੇ ਹੋ ਹੇਠਾਂ ਕਿ ਜਮਨਾ ਦਰਿਆ ਜਿਹੜਾ ਨਿਕਲਿਆ ਹੋਇਆ ਵਾ। ਲਗਾਤਾਰ ਇਹ Update ਤੁਹਾਨੂੰ ਅੱਜ ਜਮਨਾ ਦਰਿਆ ਦੀ ਦੇਣ ਲਈ ਆਪਾਂ ਲਾਈਵ ਹੋਏ ਆ। ਵੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਦੇ ਨਾਲ ਮਾਰ ਕਰਦਾ ਹੋਇਆ ਜਮਨਾ ਦਰਿਆ ਦਾ। ਜੇ ਇੱਧਰ ਵਿਖਾਈਏ ਕਿ ਜਿਹੜਾ ਜਮਨਾ ਦਰਿਆ ਕਿੱਥੋਂ ਤੱਕ ਵਗਦਾ ਹੋਇਆ, ਬਹੁਤ ਜ਼ਿਆਦਾ ਮਾਰ ਕਰਦਾ ਹੋਇਆ ਜਮਨਾ ਦਰਿਆ। ਤਕਰੀਬਨ ਕਈ ਜ਼ਮੀਨਾਂ ਜਿਹੜੀਆਂ ਇਸ ਜਮਨਾ ਦਰਿਆ ਨੇ ਨੁਕਸਾਨ ਕੀਤੀਆਂ ਹੋਈਆਂ। ਸਾਹਮਣੇ ਜਮਨਾ ਦਰਿਆ ਜੋ ਪਹਾੜਾਂ ਦੇ ਵਿੱਚੋਂ ਚੱਲ ਕਰਕੇ ਪਾਣੀ ਲਗਾਤਾਰ ਜਮਨਾ ਦਰਿਆ ਦਾ ਵਾਧਾ ਹੋਇਆ, ਜਿਹੜਾ ਜਮਨਾ ਦਰਿਆ ਨੇ ਬਹੁਤ ਜ਼ਿਆਦਾ ਮਾਰ ਕੀਤੀ ਹੋਈ। ਜਿਹੜੀ ਮਾਈਨਿੰਗ ਹੁੰਦੀ ਆ ਇੱਥੇ ਬਹੁਤ ਜ਼ਿਆਦਾ ਹੁੰਦੀ ਆ, ਲਗਾਤਾਰ ਜਿਹੜੀ ਮਾਈਨਿੰਗ ਹਮੇਸ਼ਾ ਹੁੰਦੀ ਰਹਿੰਦੀ ਆ। ਸੋ ਜਮਨਾ ਦਰਿਆ ਦੀ ਮਾਈਨਿੰਗ ਚੱਲਦੀ ਰਹਿੰਦੀ ਆ। ਇੱਥੇ ਵੇਖ ਸਕਦੇ ਹੋ ਕਿ ਕਿਵੇਂ ਜਮਨਾ ਦਰਿਆ ਜੋ ਲਗਾਤਾਰ ਮੀਂਹ ਬਾਰਿਸ਼ ਹੋ ਰਹੀ ਆ, ਮਾਨਸੂਨ ਪੌਣਾਂ ਚੜ੍ਹ ਕੇ ਆਈਆਂ ਸਨ, ਜਿੱਥੇ ਦੂਜੇ ਪੰਜਾਬ ਦੇ ਦਰਿਆਵਾਂ ਨੇ ਕਾਫੀ ਜੋ ਕਹਿ ਲਈਏ ਨੁਕਸਾਨ ਕੀਤਾ ਹੋਇਆ, ਉੱਥੇ ਜੋ ਜਮਨਾ ਦਰਿਆ ਵੀ ਜਿਹੜਾ ਤੁਸੀਂ ਵੇਖ ਸਕਦੇ ਹੋ ਇਹਦਾ ਪੱਧਰ ਕਿੱਥੋਂ ਤੱਕ ਵਧਿਆ ਹੋਇਆ। ਲਗਾਤਾਰ ਇਹਦੇ ਵਿੱਚ ਪਾਣੀ ਚੱਲਦਾ ਹੋਇਆ ਜਮਨਾ ਦਰਿਆ ਦਾ।
ਇੱਥੋਂ ਦੇਖੋ ਸਿੱਧੀ ਉਹ ਜਾ ਕਰਕੇ ਸਾਹਮਣੇ ਪਿੰਡਾਂ ਨੂੰ ਟੱਕਰ ਲੱਗਦੀ ਆ, ਫਿਰ ਉੱਥੋਂ ਜਿਹੜਾ ਪਾਣੀ ਇਹ ਖੱਬੇ ਹੱਥ ਹੋ ਕਰਕੇ ਚੱਲਦਾ ਲਗਾਤਾਰ। ਪਾਣੀ ਬਹੁਤ ਜ਼ਿਆਦਾ ਜਮਨਾ ਦਰਿਆ ਦਾ ਵਾ ਚੱਲਦਾ ਵਾ। ਇਹ ਵੇਖ ਸਕਦੇ ਹੋ, ਤੁਹਾਨੂੰ ਦੂਜੀ ਸਾਈਡ ਤਾਂ ਕਰਕੇ ਵੀ ਦਿਖਾਉਂਦੇ ਆ ਕਿ ਪੁਲ ਦੇ ਦੂਜੇ ਪਾਸੇ ਕਿਸ ਤਰ੍ਹਾਂ ਦੇ ਨਾਲ ਜਮਨਾ ਦਰਿਆ ਵਗਦੀ ਹੋਈ। ਇੱਧਰ ਵੀ ਜਿਹੜਾ ਪਾਣੀ ਦਾ ਵਹਾਅ ਵੇਖ ਸਕਦੇ ਹੋ, ਕਿੰਨਾ ਜਮਨਾ ਦਰਿਆ ਦੇ ਵਿੱਚ ਪਾਣੀ ਜਿਹੜਾ ਛੱਡਿਆ ਗਿਆ ਹੋਇਆ ਵਾ। ਪਿੱਛੋਂ ਜਿਹੜਾ ਲਗਾਤਾਰ ਮੀਂਹ ਬਾਰਿਸ਼ ਦਾ ਪਾਣੀ ਚੱਲਦਾ ਹੋਇਆ, ਜਿਹਦੇ ਕਰਕੇ ਜਮਨਾ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਸ ਸਮੇਂ ਭਰ ਕਰਕੇ ਚੱਲਦੀ ਆ। ਜਿਹੜੀ ਮਾਈਨਿੰਗ ਚੱਲਦੀ ਸੀ ਰੇਤਾ ਦੀ, ਉਹ ਵੀ ਰੁਕੀ ਹੋਈ ਆ, ਕਿਉਂਕਿ ਜਮਨਾ ਦਰਿਆ ਦਾ ਪਾਣੀ ਜਿਹੜਾ ਉੱਤੇ ਤੱਕ ਚੜ੍ਹਿਆ ਹੋਇਆ ਵਾ। ਲੋਕ ਇੱਥੇ ਖੜ੍ਹ ਖੜ੍ਹ ਕੇ ਤੁਸੀਂ ਵੇਖ ਸਕਦੇ ਹੋ ਕਿਵੇਂ ਜਮਨਾ ਦਰਿਆ ਨੂੰ ਵੇਖਣ ਦੇ ਲਈ, ਜਿਹਦਾ ਪਾਣੀ ਬਹੁਤ ਹੀ ਜ਼ਿਆਦਾ ਸਮੁੰਦਰ ਦਾ ਰੂਪ ਧਾਰਨ ਕੀਤਾ ਹੋਇਆ। ਸਾਹਮਣੇ ਵੇਖ ਸਕਦੇ ਹੋ ਕਿ ਜਮਨਾ ਦਰਿਆ ਲਗਾਤਾਰ ਵਗਦਾ ਹੋਇਆ, ਜੋ ਦਿੱਲੀ ਵੱਲ ਵੱਧਦਾ ਹੋਇਆ। ਇਹ ਜਮਨਾ ਦਰਿਆ ਜਿਹੜਾ ਹਰ ਸਾਲ ਇਹ ਵੀ ਭਰ ਕੇ ਚੱਲਦਾ ਵਾ, ਜਿਹਦੇ ਕਰਕੇ ਕਾਫੀ ਮਾਰ ਜਮਨਾ ਦਰਿਆ ਦੇ ਨਾਲ ਵੀ ਹੁੰਦੀ ਆ। ਸੋ ਇਸ ਵਾਰ ਵੀ ਜਿਹੜਾ ਜਮਨਾ ਦਰਿਆ ਦੇ ਵਿੱਚ ਕਾਫੀ ਪਾਣੀ ਜਿਹੜਾ ਚੱਲ ਰਿਹਾ ਵਾ। ਇਸ ਸਮੇਂ ਸਪੀਡ ਵੇਖਣਾ ਕਰੋ ਜਮਨਾ ਦਰਿਆ ਦੀ ਕਿ ਕਿੰਨੀ ਸਪੀਡ ਦੇ ਨਾਲ ਜਿਹੜਾ ਜਮਨਾ ਦਰਿਆ ਦਾ ਪਾਣੀ ਉਹ ਅੱਗੇ ਵੱਧਦਾ ਹੋਇਆ। ਇੱਧਰ ਵੀ ਜਮਨਾ ਦਰਿਆ ਨੇ ਲਗਾਤਾਰ ਪਾਣੀ ਚੱਲਦਾ ਹੋਇਆ ਭਰ ਕਰਕੇ, ਇੱਧਰ ਓਵਰਫਲੋ ਹੋ ਕਰਕੇ ਵੀ ਚੱਲਿਆ ਕਾਫੀ। ਸਾਹਮਣੇ ਜਿਹੜਾ ਇਹ ਪਾਣੀ ਦਿੱਲੀ ਵੱਲ ਨੂੰ ਜਾਂਦਾ ਹੋਇਆ, ਜਮਨਾ ਦਰਿਆ ਦਾ ਲਗਾਤਾਰ ਪਾਣੀ ਬਹੁਤ ਜ਼ਿਆਦਾ ਵੱਧਦਾ ਹੋਇਆ, ਜੋ ਪਿੱਛੇ ਪੌਂਟਾ ਸਾਹਿਬ ਤੋਂ ਇਸ ਤਰ੍ਹਾਂ ਹਥਨੀਕੁੰਡ ਤੋਂ ਜਿਹੜਾ ਲਗਾਤਾਰ ਪਾਣੀ ਛੱਡਿਆ ਗਿਆ ਸੀ, ਡੈਮ ਖੋਲ੍ਹੇ ਗਏ ਸਨ, ਇਸ ਕਰਕੇ ਜਮਨਾ ਦਰਿਆ ਨੇ ਵੀ ਬਹੁਤ ਜ਼ਿਆਦਾ ਮਾਰ ਕੀਤੀ ਹੋਈ ਆ। ਜਿਵੇਂ ਪੰਜਾਬ ਦੇ ਵਿੱਚ ਦੇਖਿਆ ਵਾ ਕਿ ਕਿਵੇਂ ਸਤਲੁਜ ਨੇ, ਬਿਆਸ ਨੇ, ਦਰਿਆ ਨੇ, ਹੋਰਾਂ ਨੇ, ਰਾਵੀ ਦਰਿਆ ਨੇ ਕਿਵੇਂ ਮਾਰ ਕੀਤੀ, ਇਵੇਂ ਜਿਹੜਾ ਜਮਨਾ ਦਰਿਆ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ, ਜੇ ਕਹਿ ਲਈਏ ਤਕਰੀਬਨ 6-7 ਪਾਣੀ ਇਹਦੇ ਵਿੱਚ ਚੱਲਦਾ ਹੋਇਆ। ਕਾਫੀ ਪਾਣੀ ਜਿਹੜਾ ਇਹ ਲਗਾਤਾਰ ਇਸ ਜਮਨਾ ਦਰਿਆ ਦੇ ਵਿੱਚ ਵਗਦਾ ਹੋਇਆ। ਸੋ ਇਹ ਵੇਖਣ ਦੇ ਲਈ ਲੋਕ ਲਗਾਤਾਰ ਪਹੁੰਚ ਰਹੇ ਹਨ ਇਸ ਦਰਿਆ ਦੇ ਉੱਤੇ ਵਾਰ-ਵਾਰ। ਬਹੁਤਾ ਹੀ ਗਾ ਉਹ। ਸੋ ਇੱਧਰ ਵੀ ਦੇਖ ਸਕਦੇ ਹੋ ਜੋ ਲੋਕ ਦੇਖਣ ਦੇ ਲਈ ਆ ਰਹੇ ਹਨ। ਇੱਧਰ ਦੁਬਾਰਾ ਤੋਂ ਫਿਰ ਦਿਖਾ ਦਈਏ ਕਿ ਜਮਨਾ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ, ਜਿਹਦੀ Update ਦੇਣ ਲਈ ਆਪਾਂ ਅੱਜ ਤੁਹਾਨੂੰ ਇੱਥੇ ਪਹੁੰਚੇ ਹਾਂ, ਕਿਉਂਕਿ ਆਪਾਂ ਕੁਝ ਦਿਨਾਂ ਤੋਂ ਕੱਲ੍ਹ ਤੋਂ ਜੋ ਯੂਪੀ ਦੇ ਵਿੱਚ ਪਹੁੰਚੇ ਸਾਂ, ਇਸ ਕਰਕੇ ਅੱਜ ਤੁਹਾਨੂੰ ਆਪਾਂ ਜਮਨਾ ਦਰਿਆ ਦੀ Update ਦੇਣ ਲਈ ਲਾਈਵ ਹੋਏ ਹਾਂ। ਕਿਸ ਤਰ੍ਹਾਂ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਪਾਣੀ ਸਪੀਡ ਦੇ ਨਾਲ ਜਮਨਾ ਦਰਿਆ ਦਾ ਚੱਲਦਾ ਹੋਇਆ, ਸਾਹਮਣੇ ਜਿਹੜਾ ਦਰਿਆ ਇਹ ਇੱਕ ਸਮੁੰਦਰ ਦਾ ਰੂਪ ਧਾਰ ਕਰਕੇ ਸਮੁੰਦਰ ਦੇ ਰੂਪ ਦੇ ਵਿੱਚ ਦਰਿਆ ਵਗਦੀ ਹੋਈ ਪਾਣੀ ਦੇਖ ਸਕਦੇ ਹੋ। ਇਹ ਕਰੀਬਨ ਥੋੜ੍ਹਾ ਪਾਣੀ ਘਟਿਆ ਵਾ, ਪਹਿਲਾਂ ਪਾਣੀ ਕਰੀਬਨ ਪੁਲ ਦੇ ਲਾਗੇ ਉੱਥੇ ਤੱਕ ਪਾਣੀ ਜਿਹੜਾ ਚੱਲਦਾ ਸੀ। ਸੋ ਹੁਣ ਵੀ ਜਿਹੜਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਪਾਣੀ ਇਸ ਸਮੇਂ ਵੀ ਚੱਲ ਰਿਹਾ ਵਾ। ਬਾਰ-ਬਾਰ ਜਿਹੜੇ ਲੋਕ ਵੇਖਣ ਆ ਰਹੇ ਹਨ ਇਸ ਦਰਿਆ ਤੇ ਆਣ ਕਰਕੇ ਕਿ ਜਮਨਾ ਦਰਿਆ ਦਾ ਜਿਹੜਾ ਪਾਣੀ ਕਿੰਨਾ ਵਧਿਆ ਹੋਇਆ ਵਾ। ਸੋ ਇਹ ਵੇਖ ਸਕਦੇ ਹੋ ਕਿ ਜਿਹੜਾ ਜਮਨਾ ਦਰਿਆ ਹਥਨੀ ਕੁੰਡ ਪੌਂਟਾ ਸਾਹਿਬ ਦੇ ਲਾਗਿਓਂ ਜਿਹੜਾ ਬਹੁਤ ਵੱਡਾ ਡੈਮ ਇਸ ਜਮਨਾ ਦਰਿਆ ਦੇ ਉੱਤੇ ਆ, ਉੱਥੇ ਪਾਣੀ ਰੋਕਿਆ ਜਾਂਦਾ ਵਾ। ਉਹ ਪਾਣੀ ਜਦੋਂ ਛੱਡਿਆ ਗਿਆ, ਇਸ ਜਮਨਾ ਦਰਿਆ ਦੇ ਵਿੱਚ ਵੀ ਫਲੱਡ ਆਏ ਹੋਏ ਆ, ਕਾਫੀ ਜ਼ਮੀਨਾਂ ਰੁੜ ਚੁੱਕੀਆਂ ਹਨ, ਫਸਲਾਂ ਵੀ ਤਬਾਹ ਹੋਈਆਂ ਇਸ ਜਮਨਾ ਦਰਿਆ ਦੇ ਨਾਲ ਵੀ। ਕਿਉਂਕਿ ਆਪਾਂ ਕੁਝ ਕੱਲ੍ਹ ਰੋਜ਼ ਤੋਂ ਆਪਾਂ ਜੋ ਯੂਪੀ ਦੇ ਵਿੱਚ ਆਏ ਸਾਂ, ਦੇਖੋ ਕਿਸ ਤਰ੍ਹਾਂ ਦੇ ਨਾਲ ਜੋ ਪੁਲਾਂ ਦੇ ਉੱਤੇ ਚੜ੍ਹ ਕੇ ਵੀਡੀਓਆਂ ਬਣਾਈਆਂ ਜਾ ਰਹੀਆਂ ਹਨ। ਸੋ ਖਤਰਾ ਮੋਲ ਲੈ ਕਰਕੇ ਲੋਕ ਲਗਾਤਾਰ ਵੀਡੀਓਆਂ ਬਣਾਉਂਦੇ ਹੋਏ, ਸੋ ਆਪ ਤੁਹਾਨੂੰ ਇਹ ਲਾਈਵ ਲਗਾਤਾਰ ਦਿਖਾਉਂਦੇ ਹੋਏ ਆ ਕਿ ਕਿਵੇਂ ਜਮਨਾ ਦਰਿਆ ਦਾ ਪਾਣੀ ਕਾਫੀ ਵੱਧ ਰਿਹਾ ਵਾ। ਇੱਧਰ ਲੋਕ ਬਾਰ-ਬਾਰ ਇਸ ਪਾਣੀ ਨੂੰ ਵੇਖਣ ਦੇ ਲਈ ਜੋ ਇਸ ਪੁਲ ਦੇ ਉੱਤੇ ਰੁਕ ਕਰਕੇ ਫੋਟੋਆਂ ਖਿਚਾ ਰਹੇ ਹਨ, ਵੀਡੀਓ ਬਣਾ ਰਹੇ ਹਨ। ਇਹ ਵੇਖ ਸਕਦੇ ਹੋ ਤੁਸੀਂ ਸਾਹਮਣੇ ਜਮਨਾ ਦਰਿਆ ਵੀ ਜਿਹੜਾ ਲਗਾਤਾਰ ਪਾਣੀ ਇਹਦੇ ਵਿੱਚ ਚੱਲਦਾ ਹੋਇਆ। ਸਾਹਮਣੇ ਪਿੰਡ ਜਿਹੜਾ ਇਸ ਜਮਨਾ ਦਰਿਆ ਦੇ ਕੰਢੇ ਤੇ ਹੈ। ਪਤਾ ਲੱਗਾ ਸੀ ਕਿ ਕੱਲ੍ਹ ਪਰਸੋਂ ਪਾਣੀ ਖਹਿ ਕੇ ਚੱਲ ਰਿਹਾ ਸੀ। ਸੋ ਵੇਖ ਸਕਦੇ ਹੋ ਜਿਹੜਾ ਜਮਨਾ ਦਰਿਆ ਦੇ ਕਰਕੇ ਕਈ ਪਿੰਡ ਵੀ ਪ੍ਰਭਾਵਿਤ ਹੋਏ ਹਨ। ਇਸੇ ਤਰ੍ਹਾਂ ਦੇ ਨਾਲ ਜਿਹੜਾ ਪਾਣੀ ਜਮਨਾ ਦਰਿਆ ਦਾ ਉਹ ਲਗਾਤਾਰ ਵੱਧਦਾ ਹੋਇਆ। ਸੋ ਵੇਖ ਸਕਦੇ ਹੋ ਇੱਧਰ ਤੁਸੀਂ ਜਮਨਾ ਦਰਿਆ ਦੇ ਵਿੱਚ ਪਾਣੀ ਦਾ ਬਹੁਤ ਜ਼ਿਆਦਾ ਪੱਧਰ ਵਧਿਆ ਹੋਇਆ ਵਾ। ਲਗਾਤਾਰ ਜਿਹੜਾ ਮੀਂਹ ਬਾਰਿਸ਼ਾਂ ਹੋਈਆਂ ਹਨ, ਉਹਦੇ ਕਰਕੇ ਜਮਨਾ ਦਰਿਆ ਦੇ ਵਿੱਚ ਵੀ ਫਲੱਡ ਆਏ ਹੋਏ ਹਨ। ਯੂਪੀ ਦਾ ਬਹੁਤ ਏਰੀਆ ਜਿਹੜੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਵੀ ਇੱਥੇ ਵੱਸਦੇ ਹਨ, ਪੰਜਾਬੀਆਂ ਦੇ ਘਰ ਉਹ ਵੀ ਕਾਫੀ ਇਸ ਜਮਨਾ ਦਰਿਆ ਦੇ ਕਰਕੇ ਪ੍ਰਭਾਵਿਤ ਹੁੰਦੇ ਹਨ। ਜੇ ਇੱਧਰ ਦਿਖਾਈਏ ਜਿਹੜਾ ਜਮਨਾ ਦਰਿਆ ਇੱਥੋਂ ਦਿੱਲੀ ਵੱਲ ਨੂੰ ਜਾਂਦਾ ਹੋਇਆ ਸਾਹਮਣੇ, ਸੋ ਇੱਕ ਸਾਹਮਣੇ ਇੱਧਰ ਦਿੱਲੀ ਵੱਲ ਨੂੰ ਸਿੱਧਾ ਪਾਣੀ ਜਮਨਾ ਦਰਿਆ ਦਾ ਓਵਰਫਲੋ ਹੋ ਕਰਕੇ ਚੱਲਦਾ ਹੋਇਆ। ਇੱਥੇ ਮਾਈਨਿੰਗ ਲਗਾਤਾਰ ਚੱਲਦੀ ਹੁੰਦੀ ਆ, ਜਿਹੜੇ ਟਰੱਕ ਹੋਰ ਕੰਪਰੈਸਰ ਲੱਗੇ ਹੁੰਦੇ ਹਨ, ਜਿਹੜਾ ਇਹ ਜਮਨਾ ਦਰਿਆ ਦਾ ਰੇਤਾ ਇੱਥੋਂ ਜਾ ਕਰਕੇ ਸਾਰਾ ਹਰਿਆਣਾ, ਪੰਜਾਬ, ਹੋਰ ਖੇਤਰਾਂ ਦੇ ਵਿੱਚ ਜਮਨਾ ਦਰਿਆ ਦਾ ਰੇਤਾ ਜਾਂਦਾ ਹੁੰਦਾ। ਪਰ ਇਸ ਵਾਰ ਫੇਰ ਜਦੋਂ ਪਾਣੀ ਆਇਆ, ਮਾਈਨਿੰਗ ਰੁਕੀ ਹੋਈ ਹੈ। ਸੋ ਜਿਸ ਸਮੇਂ ਇਹ ਪਾਣੀ ਨਿਕਲ ਜਾਊਗਾ ਜਾਂ ਘਟ ਜਾਊਗਾ, ਫਿਰ ਇੱਥੇ ਰੇਤਾ ਨਿਕਲਣੀ ਸ਼ੁਰੂ ਹੋ ਜਾਊਗੀ, ਕਿਉਂਕਿ ਜਿਹੜੀ ਰੇਤਾ ਪਿੱਛੋਂ ਰੁੜ ਕੇ ਫਿਰ ਆ ਜਾਂਦੀ ਆ। ਸੋ ਇਸ ਕਰਕੇ ਇੱਥੇ ਲਗਾਤਾਰ ਮਾਈਨਿੰਗ ਚੱਲਦੀ ਆ। ਉੱਥੋਂ ਵੀ ਪਾੜ ਪਿਆ ਹੋਇਆ ਪਾਣੀ ਦਾ, ਤੁਹਾਨੂੰ ਜ਼ੂਮਿੰਗ ਤੱਕ ਕਰਕੇ ਦਿਖਾਉਂਦੇ ਆ। ਪਾਣੀ ਜਿਹੜਾ ਫਸਲਾਂ ਦੇ ਵਿੱਚ ਕਾਫੀ ਤਬਾਹੀ ਕੀਤੀ ਹੋਈ ਆ। ਅੱਜ ਥੋੜ੍ਹਾ ਪਾਣੀ ਘਟਿਆ ਵੀ ਹੈ, ਪਹਿਲਾਂ ਕੱਲ੍ਹ ਪਰਸੋਂ ਕਹਿੰਦੇ ਪਾਣੀ ਬਹੁਤ ਜ਼ਿਆਦਾ ਉੱਚੀ ਚੱਲ ਰਿਹਾ ਸੀ, ਜਮਨਾ ਦਰਿਆ ਕਾਫੀ ਮਾਰ ਕਰ ਰਹੀ ਸੀ। ਸੋ ਇੱਧਰ ਵੇਖ ਸਕਦੇ ਹੋ, ਇਹ Update ਦੇਣ ਲਈ ਆਪਾਂ ਤੁਹਾਡੇ ਨਾਲ ਲਗਾਤਾਰ ਲਾਈਵ ਹੋ ਰਹੇ ਹਾਂ। ਇਹ ਤੁਹਾਡੇ ਤੱਕ Update ਲਗਾਤਾਰ ਪਹੁੰਚਾ ਰਹੇ ਹਾਂ। ਸਾਹਮਣੇ ਜਿਹੜਾ ਦੇਖ ਸਕਦੇ ਹੋ, ਜਿਹੜਾ ਇਸ ਟੱਕਰ ਦੇ ਵਿੱਚ ਜਾ ਕੇ ਪਿੰਡ ਦੀ ਟੱਕਰ ਦੇ ਨਾਲ ਜਮਨਾ ਦਰਿਆ ਲੱਗਦਾ ਵਾ, ਉੱਥੋਂ ਫਿਰ ਜਮਨਾ ਦਾ ਦਰਿਆ ਮੁੜ ਜਾਂਦਾ ਵਾ। ਇੱਥੋਂ ਜਮਨਾ ਦਰਿਆ ਸਿੱਧਾ ਦਿੱਲੀ ਨੂੰ ਜਾਂਦਾ ਹੋਇਆ ਤੁਸੀਂ ਵੇਖ ਸਕਦੇ ਹੋ। ਪਾਣੀ ਜਿਹੜਾ ਬਹੁਤ ਜ਼ਿਆਦਾ ਇਸ ਸਮੇਂ ਜਮਨਾ ਦਰਿਆ ਦੇ ਵਿੱਚ ਚੱਲ ਰਿਹਾ ਵਾ। ਸੋ ਲਗਾਤਾਰ ਇਹ Update ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ ਜਮਨਾ ਦਰਿਆ ਦੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਪਾਣੀ ਦਾ ਪੱਧਰ ਲਗਾਤਾਰ ਵਾਧਾ ਹੋਇਆ ਜਮਨਾ ਦਰਿਆ ਦੇ ਵਿੱਚ, ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਵੀਡੀਓ ਨੂੰ ਜੋ ਸ਼ੇਅਰ ਜ਼ਰੂਰ ਕਰ ਦੇਵੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਇਹ Update ਆਪਾਂ ਫੇਰ ਦੇ ਸਕਾਂਗੇ ਜਮਨਾ ਦਰਿਆ ਕਿਵੇਂ ਪਾਣੀ ਦੀ ਮਾਰ ਕਰਦਾ ਹੋਇਆ। ਸੋ ਇੱਧਰ ਵੇਖ ਸਕਦੇ ਹੋ ਕਿ ਪੁਲ ਦੇ ਦੂਜੀ ਸਾਈਡ ਵੀ ਇਹ ਪਾਣੀ ਬਹੁਤ ਜ਼ਿਆਦਾ ਮਾਰ ਕਰਦਾ ਹੋਇਆ, ਜਮਨਾ ਦਰਿਆ ਦਾ ਪਾਣੀ ਲਗਾਤਾਰ ਵੱਧਦਾ ਹੋਇਆ। ਸੋ ਆਪਾਂ ਹੁਣ ਜੋ ਵੀਡੀਓ ਨੂੰ ਕੱਟਾਂਗੇ, ਸੋ ਇਸ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਇਹ Update ਆਪਾਂ ਦਿੰਦੇ ਰਵਾਂਗੇ ਕਿ ਜਮਨਾ ਦਰਿਆ ਵੀ ਜਿਹੜਾ ਪਾਣੀ ਦੀ ਮਾਰ ਤੋਂ ਉੱਪਰ ਚੱਲਦਾ ਹੋਇਆ, ਇਹ ਵੇਖ ਸਕਦੇ ਹੋ ਕਿ ਕਿੰਨਾ ਪਾਣੀ ਇਸ ਦੇ ਵਿੱਚ ਆਇਆ ਹੋਇਆ। ਜਮਨਾ ਦਰਿਆ ਦੇ ਵਿੱਚ ਵੀ ਹੜ੍ਹ ਆਇਆ ਹੋਇਆ, ਜਿਹਨੇ ਕਾਫੀ ਮਾਰ ਕੀਤੀ ਹੋਈ ਆ। ਸੋ ਲਗਾਤਾਰ ਪਾਣੀ ਛੱਡਿਆ ਜਾ ਰਿਹਾ, ਅੱਗੇ ਦਿੱਲੀ ਨੂੰ ਵੱਧ ਰਿਹਾ ਪਾਣੀ। ਸੋ ਇੱਧਰ ਵੀ ਵੇਖ ਸਕਦੇ ਹੋ।